ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਨੂੰ ਇਹ ਚੈਨਲ ਨੂੰ ਇੱਕ ਨਵਾਂ ਨਾਮ ਦਿੱਤਾ ਗਿਆ ਹੈ, Monika Dhawan Official. ਵੈਸੇ ਤਾਂ ਦੇਖਿਆ ਜਾਵੇ, ਮੇਰਾ YouTube ਦਾ ਪੇਜ ਜਿਹੜਾ ਉਹ ਵੀ Monika Dhawan Official ਦੇ ਨਾਮ ਤੇ ਹੈ ਤੇ ਹੁਣ ਮੈਂ Facebook ਨੂੰ ਵੀ Monika Dhawan Official ਦੇ ਦਿੱਤਾ ਹੋਇਆ ਹੈ। ਤੇ ਬਹੁਤ ਸਾਰਾ thank you so much, ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਇੰਨੀ ਸਪੋਰਟ ਦੇ ਰਹੇ ਹੋ। ਬਹੁਤ ਸਾਰਾ ਮਿਹਰਬਾਨੀ ਤੁਹਾਡੀ ਕਿ ਤੁਸੀਂ ਸਮਾਂ ਨਿਕਾਲ ਕੇ ਮੇਰੀ ਇੱਕ ਇੱਕ ਵੀਡੀਓ ਨੂੰ ਅੱਛੇ ਕਮੈਂਟਸ ਔਰ ਅੱਛੇ ਮੈਸੇਜ ਦੇ ਰਹੇ ਹੋ ਤੇ ਆਪਣਾ ਪਿਆਰ ਔਰ ਸਪੋਰਟ ਇਸ ਤਰ੍ਹਾਂ ਹੀ ਦਿੰਦੇ ਰਹੋ। ਤੁਹਾਡੇ ਪਿਆਰ ਔਰ ਸਪੋਰਟ ਦੀ ਸਭ ਤੋਂ ਜ਼ਿਆਦਾ ਬੈਸਟ ਜ਼ਰੂਰਤ ਹੈ ਕਿ ਜੋ ਕਿ ਜੋ ਕੁਛ ਹੈ ਅੱਜ ਚੈਨਲ ਦਾ ਜੋ ਵੀ ਹੈ, ਉਹ ਸਭ ਮਤਲਬ ਤੁਹਾਡੇ ਹੀ ਸਪੋਰਟ ਦੇ ਨਾਲ ਹੀ ਪਲੱਸ ਹੋਇਆ ਹੈ। ਹਾਂਜੀ, ਅੱਜ ਮੈਂ ਥੋੜਾ ਸਕੂਲ ਵਿੱਚ ਗਈ ਸੀ। ਮੇਰੀ ਬੇਟੀ ਵਿਦਿਆ, ਤੁਸੀਂ ਜਿਹੜਾ ਸਾਰੇ ਜਾਣਦੇ ਹੋ ਤੇ ਜੇ ਨਹੀਂ ਜਾਣਦੇ ਫਿਰ ਵੀ ਜਾਣ ਲਓ, ਮੇਰੀ ਇੱਕ ਛੋਟੀ ਜਿਹੀ ਬੇਟੀ ਹੈ ਵਿਦਿਆ। ਅੱਜ ਉਹਦੇ ਸਕੂਲ 'ਚ ਪੀਟੀ ਮੀਟ ਸੀ ਤੇ ਮੈਂ ਪੀਟੀ ਮੀਟ 'ਤੇ ਗਈ ਸੀ ਤੇ ਥੋੜਾ ਟਾਈਮ ਪੀਰੀਅਡ ਦੇ ਵੇਖ ਹਿਸਾਬ ਨਾਲ ਦੇਖਿਆ ਜਾਵੇ ਤੇ ਪੀਟੀ ਮੀਟ ਦਾ ਟਾਈਮ ਥੋੜਾ ਪਲੱਸ ਹੋ ਗਿਆ। ਤੇ ਜਦੋਂ ਮੈਂ ਇੱਕ ਰਸਤੇ ਦੇ ਵਿੱਚ ਆ ਰਹੀ ਸੀ ਤੇ ਰਸਤੇ ਦੇ ਵਿੱਚ ਅੱਜ ਬਹੁਤ ਵੱਡਾ ਹਾਦਸਾ ਹੋਇਆ। ਹਾਦਸਾ ਦੇਖਿਆ ਜਾਵੇ, ਬਹੁਤ ਨੁਕਸਾਨ ਵੀ ਹੋਇਆ। ਇੱਕ ਸਾਈਡ ਤੋਂ ਗੱਡੀ ਵਾਲਾ ਆ ਰਿਹਾ ਸੀ ਤੇ ਇੱਕ ਸਾਈਡ ਤੋਂ ਮਤਲਬ ਉਹ ਆ ਰਿਹਾ ਸੀ ਦੁੱਧ ਵਾਲਾ, ਤੇ ਗੱਡੀ ਨੇ ਕਿਤੇ ਮਤਲਬ ਆਪਣਾ ਆਊਟਸਾਈਡ ਜਾਣਾ ਹੋਣਾ ਹੈ ਤੇ ਉਹਨੇ ਇੱਧਰਲੇ ਹੱਥ ਜਾਣਾ ਹੋਏਗਾ ਤੇ ਆਪਸ 'ਚ ਰੋਡ ਜਿਹੜੀ ਉਹਨਾਂ ਦੀ ਮਿਸਟੇਕਸ ਹੋਣ ਕਾਰਨ ਹਮ ਇਸ ਤਰ੍ਹਾਂ ਟਕਰਾਅ ਹੋਇਆ। ਜਦੋਂ ਟਕਰਾਅ ਹੋਇਆ ਤੇ ਤੁਸੀਂ ਹਿਸਾਬ ਲਗਾ ਲਓ ਕਿ ਰੋਡ ਦੇ ਉੱਤੇ ਕਿੰਨਾ ਨੁਕਸਾਨ ਹੋਇਆ। ਮੋਟਰਸਾਈਕਲ ਦੇ ਉੱਪਰ ਜਿਹੜੇ ਵਿਚਾਰੇ ਨੇ ਆਪਣੇ ਡੂੰਘੇ ਰੱਖੇ ਹੋਏ ਸੀ, ਜਿਹਨੂੰ ਕਹਿੰਦੇ ਨੇ ਦੁੱਧ ਦੇ, ਉਹ ਅੱਜ ਕੱਲ੍ਹ ਡਮਰੂ ਜਿਹੇ ਜਿਹੜੇ ਚੱਲਦੇ ਨੇ, ਕੀ ਬੋਲਦੇ ਉਹਨਾਂ ਨੂੰ, ਟੱਬ, ਨੀਲੇ ਟੱਬ। ਨੀਲੇ ਟੱਬਾਂ ਦੇ ਵਿੱਚ ਉਹਨੇ ਦੁੱਧ ਪਾਇਆ ਹੋਇਆ ਸੀ ਤੇ ਵਿਚਾਰੇ ਦੇ ਢੱਕਣ ਕਿਤੇ ਚਲੇ ਗਏ, ਦੁੱਧ ਕਿਤੇ ਰੁੜ ਗਿਆ। ਬਹੁਤ ਹੀ ਮਤਲਬ ਜ਼ਿਆਦਾ ਮਤਲਬ ਦੁੱਖ ਭਰਿਆ ਸੀਨ ਜਿਹੜਾ ਕਿ ਰੋਡ ਦੇ ਉੱਤੇ ਹੋਇਆ। ਤੇ ਗੱਡੀ ਵਾਲੇ ਦਾ ਅੱਗੋਂ ਜਿਹੜਾ ਬੰਪਰ ਸੀ, ਜਿਹਨੂੰ ਕਹਿੰਦੇ ਬੰਪਰ, ਉਹਨੂੰ ਖੋਲ ਕੇ ਜਿਹੜਾ ਮੋਟਰ ਮੋਟਰ ਚੈੱਕ ਕਰੀਦੀ ਆ, ਉਹ ਵਿਚਾਰੇ ਦਾ ਪੂਰੇ ਦਾ ਪੂਰਾ ਹੀ ਫਿਸ ਗਿਆ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ, ਘੜੀ ਪਲ ਅਸੀਂ ਜੇ ਪੰਜ ਮਿੰਟ ਲੇਟ ਵੀ ਘਰ ਨੂੰ ਹੋ ਜਾਂਗੇ ਜਾਂ ਕਿਸੇ ਕੰਮ ਤੋਂ ਲੇਟ ਹੋ ਜਾਂਗੇ ਤੇ ਐਡੀ ਕਿਹੜੀ ਕਿਤੇ ਆਫਤ ਆ ਗਈ ਹੈ ਕਿ ਅੱਗੇ ਛੇਤੀ ਤੋਂ ਛੇਤੀ ਹੀ ਜਾਣਾ ਵਾ ਤੇ ਅੱਗੇ ਜਾ ਕੇ ਜਿਵੇਂ ਮਤਲਬ ਕੀ ਹੋ ਜਾਣਾ ਵਾ। ਰੋਡਾਂ ਦੇ ਉੱਤੇ ਅੱਜ ਕੱਲ੍ਹ ਟ੍ਰੈਫਿਕ ਜਾਮ ਜ਼ਿਆਦਾ ਹੋਣ ਕਾਰਨ ਜਾਂ ਮਤਲਬ ਬਹੁਤ ਸਾਰਾ ਜਿੱਦਾਂ ਉਹ ਹਰ ਕੋਈ ਕਹਿੰਦਾ ਮੈਂ ਪਹਿਲਾਂ ਪਹੁੰਚ ਜਾ, ਉਹ ਕਹਿੰਦਾ ਮੈਂ ਪਹਿਲਾਂ ਪਹੁੰਚ ਜਾ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਰੋਡਾਂ ਦੇ ਉੱਤੇ ਅਸੀਂ ਹੌਲੀ ਵਾਹਨ ਕਿਉਂ ਨਹੀਂ ਚਲਾ ਸਕਦੇ, ਚਾਹੇ ਫਿਰ ਉਹ ਗੱਡੀ ਵਾਲਾ ਹੋਵੇ, ਚਾਹੇ ਮੋਟਰਸਾਈਕਲ ਵਾਲਾ, ਚਾਹੇ ਸਕੂਟਰੀਆਂ ਵਾਲਾ ਹੋਵੇ, ਕੋਈ ਵੀ ਹੋਵੇ। ਚਲੋ ਸਾਈਕਲ ਰਕਸ਼ੇ ਦੇ ਵਿਚਾਰੇ ਅੱਜ ਕੱਲ੍ਹ ਸੜਕਾਂ 'ਤੇ ਨਜ਼ਰ ਹੀ ਨਹੀਂ ਆਉਂਦੇ, ਕਿਉਂਕਿ ਜ਼ਿਆਦਾਤਰ ਤਾਂ ਗੱਡੀਆਂ, ਮੋਟਰਸਾਈਕਲ ਤੇ ਐਕਟਿਵਾ, ਇਹਨਾਂ ਤਿੰਨਾਂ ਨੇ ਰੇਸ ਆਪਣੀ ਚਾਲੂ ਰੱਖੀ ਹੋਈ ਰੋਡਾਂ ਦੇ ਉੱਤੇ।
ਤੇ ਕਿੰਨਾ ਦੇਖੋ, ਮੈਨੂੰ ਨਾ ਮੈਂ ਸੜਕ ਤੋਂ ਜਦੋਂ ਪਾਰ ਕਰ ਰਹੀ ਸੀ ਤੇ ਮੈਂ ਮਤਲਬ ਛੋਟੀ ਵਿਦਿਆ ਨੂੰ ਉਠਾਇਆ ਹੋਇਆ ਸੀ, ਤੇ ਜਦੋਂ ਮੈਂ ਉਹਦਾ ਉਹ ਨੁਕਸਾਨ ਦੇਖਿਆ ਤੇ ਮੈਨੂੰ ਕਿਤੇ ਨਾ ਕਿਤੇ ਇੰਨਾ ਕੁ ਜ਼ਿਆਦਾ ਮਤਲਬ ਉਸ ਟਾਈਮ ਫੀਲ ਹੋਇਆ ਕਿ ਯਾਰ ਬਹੁਤ ਮਾੜਾ ਮਤਲਬ ਨੁਕਸਾਨ ਹੋਇਆ ਵਿਚਾਰੇ ਦਾ, ਹੈ ਨਾ। ਤੇ ਵਿਚਾਰਾ ਕੀ ਪਤਾ ਕਿੰਨੇ ਦਾ ਦੁੱਧ ਉੱਥੋਂ ਪਾਈ ਕਿ ਲੈ ਕੇ ਆਇਆ ਰੇਟ, ਜਾਂ ਉਹਨੇ ਆਪਣੇ ਘਰੋਂ ਮੱਝਾਂ ਮੁੱਝਾਂ ਰੱਖੀਆਂ ਹੋਣਗੀਆਂ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ, ਹਜੇ ਪਤਾ ਨਹੀਂ ਕਿੰਨੇ ਉਹਦੇ ਵਿਚਾਰੇ ਦੇ ਘਰ ਪਏ ਹੋਣਗੇ ਦੁੱਧ ਦੇਣ ਵਾਲਿਆਂ ਵੱਲੋਂ ਵੀ। ਤੇ ਬੜਾ ਨੁਕਸਾਨ ਹੋਇਆ। ਤੇ ਗੱਡੀ ਵਾਲੇ ਦਾ ਜਿਹੜਾ ਬੰਪਰ ਟੁੱਟ ਗਿਆ ਉਹਦਾ ਤੇ ਚਲੋ ਮੰਨਿਆ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਦਾ ਤੇ ਖਰਚਾ ਉਹਦਾ ਪੱਕਾ ਲੱਗਣਾ ਹੀ ਲੱਗਣਾ। ਚਲੋ ਕਿਤੇ ਨਾ ਕਿਤੇ ਮੈਨੂੰ ਉਹ ਚੀਜ਼ਾਂ ਫੀਲ ਹੋਈਆਂ। ਮੈਂ ਵੀ ਕੋਸ਼ਿਸ਼ ਕੀਤੀ ਕਿ ਆਪਣੀ ਸੜਕ ਪਾਰ ਜਲਦੀ ਜਲਦੀ ਕਰਾਂ ਤੇ ਲਾਗੋਂ ਚਲੋ ਵਿਚਾਰੇ ਦੀ ਥੋੜ੍ਹੀ ਸਹਾਇਤਾ ਕਰਾ ਦਾਂ, ਕਿਤੇ ਉਹਦੇ ਢੱਕਣ ਡੱਬੇ ਜਿਹੜੇ ਡਿੱਗੇ ਪਿੱਟੇ ਪਏ ਆ, ਉਹ ਕਿਤੇ ਰੱਸੀ ਰੁੱਸੀ ਉਹਦੀ ਢਿੱਲੀ ਹੋ ਗਈ ਮੋਟਰਸਾਈਕਲ ਤੋਂ, ਜਾਂ ਰੱਸੀ ਉਹਨੇ ਤਰੀਕੇ ਨਾਲ ਬੰਨੀ ਨਹੀਂ ਸੀ, ਉਹ ਜਿਸ ਕਾਰਨ ਲੂਜ਼ ਹੋਣ ਨਾਲ ਸਾਰਾ ਹੀ ਮਤਲਬ ਨੁਕਸਾਨ ਹੋ ਗਿਆ। ਕੁਛ ਟਾਈਮ ਲਈ ਤਾਂ ਮੈਂ ਰੋਡ ਦੇ ਉੱਪਰ ਬਿਲਕੁਲ ਇੱਕਦਮ ਸ਼ਾਂਤ ਹੋ ਗਈ, ਪਜ਼ਲ ਹੋ ਗਈ, ਕਿਉਂਕਿ ਤੁਸੀਂ ਤਾਂ ਸਭ ਜਾਣਦੇ ਹੋ ਜਦੋਂ ਅਸੀਂ ਬੜੇ ਆਪਣੇ ਤਰੀਕੇ ਨਾਲ ਆਰਾਮ ਨਾਲ ਰੋਡਾਂ ਨੂੰ ਆਪਣਾ ਪਾਰ ਕਰਦੇ ਹਾਂ ਤੇ ਬਿਲਕੁਲ ਐ ਮੇਨਟੇਨ, ਬਿਲਕੁਲ ਰਿਫਰੈਸ਼ ਹੋ ਕੇ ਆਪਣੇ ਮਾਈਂਡ ਨੂੰ ਰੱਖਦੇ ਹਾਂ, ਤੇ ਜਦੋਂ ਇੱਕਦਮ ਮਤਲਬ ਰੋਡ ਦੇ ਉੱਤੇ ਬੜੰਮ ਦੀ ਆਵਾਜ਼ ਆਵੇ ਤੇ ਮੈਂ ਕਹਿੰਦੀ ਮੈਂ ਹੀ ਕੀ, ਚੰਗੇ ਚੰਗੇ ਮੇਰੇ ਤੋਂ ਵੀ ਜ਼ਿਆਦਾ ਵਿਚਾਰੇ ਜਿਹੜੇ ਉਹੋ ਜਿਹੇ ਆ ਜਾਂ ਉਹੋ ਜਿਹੇ ਆ, ਉਹ ਇੱਕਦਮ ਇੱਦਾਂ ਹੋ ਜਾਂਦੇ ਕਿ ਯਾਰ ਹੋਇਆ ਤੇ ਹੋਇਆ ਕੀ, ਕਿਸ ਤਰ੍ਹਾਂ ਹੋ ਗਿਆ, ਇਹ ਹੋਇਆ ਕੀ, ਕਿਉਂ ਹੋ ਗਿਆ, ਨੁਕਸਾਨ ਬੜਾ ਹੋ ਗਿਆ। ਉਹ ਨਾ ਹਾਬੜਬਾਈ ਜਿੱਦਾਂ ਦਿਮਾਗ ਦੇ ਵਿੱਚ ਨਾ ਚੱਲਣੀ ਸ਼ੁਰੂ ਹੋ ਜਾਂਦੀ ਹੈ। ਤੇ ਕੋਸ਼ਿਸ਼ ਕਰੋ ਕਿ ਤੁਸੀਂ ਦਸ ਪੰਜ ਮਿੰਟ ਲੇਟ ਹੋ ਜਾਓ, ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰੋ ਕਿ ਆਪਣੇ ਵਾਹਨਾਂ ਨੂੰ ਥੋੜ੍ਹਾ ਜਿਹਾ ਸਲੋ ਰੱਖੋ, ਆਪਣੇ ਜਿਹੜੀ ਮਤਲਬ ਡਰਾਈਵਿੰਗ ਹੈ ਉਹਨੂੰ ਵੀ ਸਲੋ ਰੱਖੋ, ਆਪਣੀ ਜਿਹੜੇ ਸੰਦ ਵਾ ਤੁਹਾਡੇ ਕੋਲ ਉਹ ਘਰਾਂ ਘਰਾਂ 'ਚ ਉਹਨੂੰ ਵੀ ਸਲੋ ਰੱਖੋ, ਕਿਉਂਕਿ ਇਸ ਕਰਨ ਨਾਲ ਯਾਰ ਉਹ ਤਾਂ ਠੀਕ ਹੈ, ਚਲੋ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਉਹ ਤਾਂ ਕਿਤੇ ਨਾ ਕਿਤੇ ਚੁਣਿਆ ਜਾਏਗਾ, ਤੇ ਜੇ ਕਿਤੇ ਵੱਡਾ ਹਾਦਸਾ ਹੋ ਜਾਂਦਾ ਜਾਂ ਬੰਦੇ ਦੇ ਦਿਮਾਗ 'ਤੇ ਵੱਜ ਜਾਂਦੀ ਜਾਂ ਸਿਰ 'ਚ ਵੱਜ ਜਾਂਦੀ ਜਾਂ ਕਿਤੇ ਵੱਜ ਜਾਂਦੀ, ਤੇ ਉਹ ਮੁੜ ਕੇ ਕਾਬੂ ਨਹੀਂ ਨਾ ਹੁੰਦੀ ਉਹ ਗੱਲਾਂ, ਉਹ ਸਰੀਰ ਕਾਬੂ ਨਹੀਂ ਹੁੰਦਾ, ਉਹ ਫਿਰ ਜਵਾਬ ਦੇ ਜਾਂਦਾ ਆਪਣਾ ਸਰੀਰ। ਤੇ ਕੋਸ਼ਿਸ਼ ਕਰੋ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਣੇ ਆਪ ਦੀ ਸੇਫਟੀ ਵਰਤੋ। ਸੇਫਟੀ ਬਹੁਤ ਜ਼ਰੂਰੀ ਹੈ। ਸੇਫਟੀ ਵਰਤਦੇ ਰਹੋਗੇ ਤੇ ਫਿਰ ਬੰਦਾ ਹੋਰ ਵੀ ਜ਼ਿਆਦਾ ਵਧੀਆ ਰਹਿੰਦਾ। ਤੇ ਬਾਕੀ ਅੱਜ ਥੋੜ੍ਹਾ ਜਿਹਾ ਮੂਡ ਖਰਾਬ ਹੋ ਗਿਆ, ਰੋਡ ਦੇ ਉੱਪਰ ਆਉਂਦੇ ਸਮੇਂ ਥੋੜ੍ਹਾ ਵਧੀਆ ਜਿਹਾ ਨਹੀਂ ਲੱਗ ਰਿਹਾ। ਤੇ ਘਰ ਆਣ ਕੇ ਵੀ ਜਦੋਂ ਮੈਂ ਆਪਣੇ ਬੱਚੇ ਨਾਲ ਗੱਲ ਕੀਤੀ ਤੇ ਮੈਂ, ਬੇਟਾ ਮੈਂ ਤਦੇ ਡਰਦੀ ਹਾਂ, ਮੈਂ ਬਹੁਤ ਡਰਦੀ ਹੈਗੀ ਯਾਰ, ਤੈਨੂੰ ਮੈਂ ਕਵੈਂਸ ਲੈ ਕੇ ਵੀ ਦੇ ਦਿੱਤੀ ਤੇ ਤੇਰੇ ਕੋਲ ਰੇਸ ਦੀ ਕੰਟਰੋਲ ਨਹੀਂ ਹੋਣੀ ਜਾਂ ਬ੍ਰੇਕ ਦੀ ਕੰਟਰੋਲ ਨਹੀਂ ਹੋਣੀ, ਤੂੰ ਤੇ ਸੌ ਵਾਰ ਵਿਚਾਰਾ ਚੰਗੀ ਭਲਾ ਵੀ ਸੋਹਣਾ ਸੋਹਣੀ ਤਰ੍ਹਾਂ ਵੀ ਚਲਾਏਗਾ, ਤੇ ਜਿਹੜਾ ਅਗਲਾ ਪਿਛਲਾ ਕੋਈ ਆਵੇ ਉਹ ਆਪਣੀ ਰਫਤਾਰ ਵਿੱਚ ਇੰਨੀ ਜ਼ਿਆਦਾ ਤੇਜ਼ ਆਉਂਦਾ ਕਿ ਉਹਨੂੰ ਬ੍ਰੇਕ ਲਾਉਣੀ ਵੀ ਔਖੀ ਹੋ ਜਾਂਦੀ ਹੈ। ਤੁਸੀਂ ਮੰਨੋਗੇ ਜਦੋਂ ਮੈਂ ਰੋਡ ਦੇ ਉੱਪਰ ਜਾਂਦੀ ਹਾਂ ਨਾ ਤੇ ਮੈਨੂੰ ਤਾਂ ਸਿਰਫ ਦੋ ਤਿੰਨ ਮਿੰਟ ਇਹਦੇ ਵਿੱਚ ਹੀ ਚੱਕਰ 'ਚ ਲੰਘ ਜਾਂਦੇ ਆ, ਕੋਈ ਇੱਧਰੋਂ ਤੇ ਨਹੀਂ ਆ ਰਿਹਾ ਜਾਂ ਕੋਈ ਇੱਧਰੋਂ ਤੇ ਨਹੀਂ ਆ ਰਿਹਾ, ਕਿਉਂਕਿ ਸੱਜੇ ਖੱਬੇ ਵੇਖ ਕੇ ਰੋਡ ਪਾਰ ਕਰਨਾ ਅੱਜ ਦੇ ਟਾਈਮ ਦੇ ਵਿੱਚ ਮੇਰੇ ਲਈ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਆਪਣੀ ਸੇਫਟੀ ਸਿਰਫ ਆਪਣੇ ਹੱਥ ਵਿੱਚ ਹੁੰਦੀ ਹੈ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਕਿਸੇ ਬਾਰੇ ਇੰਨਾ ਸੋਚਦਾ ਵੀ ਹੈ। ਜੇ ਕਿਸੇ ਦਾ ਮਰ ਗਿਆ ਵਾ ਜਾਂ ਰਹਿ ਗਿਆ ਜਾਂ ਰੁੜ ਗਿਆ ਜਾਂ ਡੁੱਬ ਗਿਆ ਜਾਂ ਨੁਕਸਾਨ ਹੋ ਗਿਆ, ਕਿਸੇ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤੇ ਇਸ ਲਈ ਕੋਸ਼ਿਸ਼ ਕਰੋ ਆਪਣੀ ਸੇਫਟੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਰੱਖੋ।
ਬਾਕੀ ਇਸ ਚੀਜ਼ ਬਾਰੇ ਮੈਨੂੰ ਕਿਤੇ ਨਾ ਕਿਤੇ ਨਾ ਫੀਲ ਹੋਇਆ, ਬੜਾ ਥੋੜਾ ਜਿਹਾ ਫੀਲ ਹੋਇਆ। ਮੈਂ ਸੋਚਿਆ ਚਲੋ ਯਾਰ, ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਉਸ ਬਾਰੇ, ਕਿਤੇ ਨਾ ਕਿਤੇ ਕੋਈ ਮੈਸੇਜ ਕਮੈਂਟਸ ਦੇ ਵਿੱਚ ਕੋਈ ਰਾਏ ਸਪੋਰਟਸ ਕਿਤੇ ਨਾ ਕਿਤੇ ਸੁਣੇਗਾ ਤੇ ਦੱਸੇਗਾ ਹੀ ਕਿ ਵਾਹਨ ਜਿਹੜੀ ਮੈਂ ਗੱਲ ਕੀਤੀ ਉਹਦੇ ਬਾਰੇ ਕਿ ਹਾਂ ਬਿਲਕੁਲ ਤੁਸੀਂ ਸਹੀ ਗੱਲ ਕੀਤੀ ਹੈ ਜਾਂ ਰਾਈਟ ਗੱਲ ਕੀਤੀ ਹੈ। ਬਾਕੀ ਜੋ ਵੀ ਮੇਰਾ ਫੇਸਬੁੱਕ ਫੋਲੋ ਫਰੈਂਡਸ ਚੱਲ ਰਹੇ ਨੇ ਜਾਂ ਪਬਲਿਕ ਪਲੇਸ ਚੱਲ ਰਹੀ ਜਾਂ ਸੋਸ਼ਲਸ ਚੱਲ ਰਹੇ ਨੇ, ਜੋ ਵੀ ਮੈਂ ਆਪਣਾ ਵੀਡੀਓਸ ਪਾ ਰਹੀ ਹਾਂ ਜਾਂ ਤੁਸੀਂ ਦੇਖ ਰਹੇ ਹੋ ਜਾਂ ਮੈਨੂੰ ਕਮੈਂਟਸ ਦੇ ਰਹੇ ਹੋ, ਤੇ ਉਹਦੇ ਲਈ ਸ਼ੁਕਰਾਨਾ, ਧੰਨਵਾਦ ਬਹੁਤ ਸਾਰਾ ਤੁਹਾਡਾ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਆਪਣੇ ਘਰ ਦੇ ਵਿੱਚ ਸਾਰੇ ਤੰਦਰੁਸਤ ਰਹੋ, ਵਸਦੇ ਹੱਸਦੇ ਰਹੋ ਤੇ ਜਿੰਨਾ ਹੋ ਸਕਦਾ ਆਪਣੇ ਆਪ ਦੀ ਸੇਫਟੀ ਰੱਖੋ। ਤੇ ਮੈਂ ਤੁਹਾਡੀ ਮੋਨਿਕਾ ਧਵਨ, ਤੁਹਾਡੇ ਚੈਨਲ ਦੇ ਨਾਲ ਮੈਂ ਜੁੜਦੀ ਰਵਾਂਗੀ। ਤੁਸੀਂ ਆਪਣਾ ਪਿਆਰ ਸਪੋਰਟ ਇਸ ਤਰ੍ਹਾਂ ਹੀ ਦਿੰਦੇ ਰਹੋ ਤੇ ਧੰਨਵਾਦ, ਸ਼ੁਕਰਾਨਾ।